ਸਾਡੇ ਵੱਲੋਂ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਹੋਊਗੀ ਇੱਦਾਂ ਦੀ, ਨਾ ਕੋਈ ਲੜਾਈ ਦੀ, ਨਾ ਕੋਈ ਪੜ੍ਹਾਈ ਦੇ, ਨਾ ਮੰਨ ਲਓ ਅਸੀਂ ਕਿ ਵੋਟਾਂ ਨੂੰ ਰੋਕਣਾ ਚਾਹੁੰਦੇ ਜੀ ਕਿਸੇ ਨੂੰ। ਜਿਹਦਾ ਮਨ ਆ ਉਹ ਵੋਟ ਪਾਇਆ ਆਵੇ ਜੀ।
ਬਸ ਠੀਕ ਹੈ,
ਠੀਕ ਹੈ ਜੀ।
ਨਹੀਂ, ਸ਼ਾਮ ਨੂੰ ਵੀ ਇਹੀ ਗੱਲ ਹੋਈ ਹੈ ਜੀ।
ਇਹਦਾ ਲੰਗਰ ਲਾਇਆ ਅਸੀਂ ਸੰਗਰਾਂਦ ਦਾ ਕਰਕੇ ਅੱਜ।
ਵੈਸੇ ਅੱਜ ਸੰਡੇ ਹੈ ਜੀ, ਮੁੰਡੇ ਸਾਰੇ ਘਰੇ ਆ, ਤਾਂ ਕਰਕੇ ਆ, ਹੋਰ ਇਹਦਾ ਕੋਈ
ਐਤਵਾਰ ਸੰਡੇ ਬਣਾ ਰਹੇ ਜੀ।
ਬਾਈਕਾਟ ਅਸੀਂ ਕਰਿਆ ਹੀ, ਮੰਨ ਲਓ ਸਮੇਂ ਸਾਡੇ ਕਿਸੇ ਨੇ ਸੁਣੀ ਆ, ਸਰਕਾਰ ਨੇ ਸੁਣੀ ਆ, ਤਾਂ ਅਸੀਂ ਇਹਨਾਂ ਨਾਲ ਐਗਰੀ
ਹੁਣ ਸਾਨੂੰ ਭਰੋਸਾ ਦਵਾਇਆ ਗਿਆ ਜੀ, ਤਾਂ ਅਸੀਂ ਖੜੇ ਆ।
ਚਲੋ ਅਸੀਂ ਤਾਂ ਕਹਿੰਦੇ ਯਾਰ, ਵੇਖੋ ਵੋਟ ਦਾ ਅਧਿਕਾਰ ਬਹੁਤ ਕੀਮਤੀ ਹੁੰਦਾ, ਇਹ ਵੀ ਆਪਣਾ ਵਰਤੋ।
ਠੀਕ ਹੈ ਜੀ।
ਇਹ ਵੀ ਆਪਣਾ ਨਾ ਆਪਾਂ ਖਰਾਬ ਕਰੀਏ।
ਮੁੱਲ ਨਹੀਂ ਨਾ ਪੈਂਦਾ ਜੀ, ਅਧਿਕਾਰ ਤਾਂ ਹੁੰਦਾ ਸਾਡੇ ਤਾਂ ਆਰਓ ਵੀ ਹੈ ਨਹੀਂ।
ਨਹੀਂ, ਸਾਡੇ ਥੋੜਾ ਜਿਹਾ ਪਹਿਲਾਂ
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਅੰਮ੍ਰਿਤਪਾਲ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਬਾਈ ਜੀ?
ਚਿੜੀਆ ਸਿੰਘ ਬਸਤੀ, ਵਾਰਡ ਨੰਬਰ 1, ਪਿੰਡ ਨਈਆਂ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਬਾਈ, ਜਿਹੜਾ ਤੁਸੀਂ ਅੱਜ ਬਾਈਕਾਟ ਕੀਤਾ ਵੋਟਾਂ ਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਾਈਕਾਟ ਸਾਡਾ ਐ ਸੀ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵੀ ਇਸ ਬਸਤੀ ਦੀ ਕੋਈ ਸਾਰ ਨਹੀਂ ਲਈ ਜੀ। ਮੁੱਢਲੀਆਂ ਸਹੂਲਤਾਂ ਜਿਵੇਂ ਮੈਡੀਕਲ ਲਾ ਲਓ ਹਨਾ, ਕੋਈ ਖੇਡ ਗਰਾਊਂਡ ਲਾ ਲਓ, ਪਾਣੀ ਨਿਕਾਸੀ, ਨਾ ਕੋਈ ਪਾਣੀ ਦਾ ਸਾਫ਼ ਦਾ ਸਿਸਟਮ ਆ, ਨਾ ਕੋਈ ਆਰਓ ਸਿਸਟਮ ਆ। ਜੋ ਕੁਝ ਵੀ ਆਉਂਦਾ ਉਹ ਪਿੰਡ ਚ ਲਾ ਦਿੱਤਾ ਵੀ ਨਾ ਮੰਨ ਲਓ ਬਸਤੀ ਦਾ ਵਰਤਿਆ ਜਾਂਦਾ। ਇਸ ਕਾਰਨ ਅਸੀਂ ਸਾਰੀ ਮੰਨ ਲਓ ਵੋਟਾਂ ਜਿਹੜੀਆਂ ਕੋਈ ਵੀ ਪਾਰਟੀਆਂ ਸਾਰਿਆਂ ਦਾ ਬਾਈਕਾਟ ਕਰਿਆ ਹੋਇਆ ਜੀ।
ਨਹੀਂ, ਇਹ ਬਾਈਕਾਟ ਕਿੰਨੇ ਦਿਨ ਅੱਗੇ ਵੀ ਜਾਰੀ ਰਹੇਗਾ?
ਬਾਈਕਾਟ ਜਿੰਨਾ ਤੱਕ ਸਾਨੂੰ ਮੁੱਢਲੀਆਂ ਸਹੂਲਤਾਂ ਪ੍ਰੋਵਾਈਡ ਨਹੀਂ ਕਰਵਾਈਆਂ ਜਾਂਦੀਆਂ, ਸਾਡਾ ਬਾਈਕਾਟ ਇਸੇ ਤਰ੍ਹਾਂ ਜਾਰੀ ਰਹੂਗਾ ਜੀ।
ਤੇ ਅੱਜ ਵੋਟ ਪਾਉਣ ਜਾ ਨਹੀਂ ਰਹੇ ਤੁਸੀਂ?
ਨਹੀਂ, ਅੱਜ ਸਾਡੇ 'ਚ ਕੋਈ ਵੀ ਨਹੀਂ ਜਾ ਰਿਹਾ ਵੋਟ ਪਾਉਣ ਜੀ।
ਤੇ ਤੁਹਾਡੇ ਤੱਕ ਕੈਂਡੀਡੇਟਾਂ ਵੱਲੋਂ ਤੁਹਾਡੇ ਤੱਕ ਕੋਈ ਪਹੁੰਚ ਕੀਤੀ ਗਈ ਹੋਵੇ?
ਨਹੀਂ, ਕੋਈ ਕੈਂਡੀਡੇਟ ਨਹੀਂ ਆਇਆ ਸਾਡੇ ਕੋਲ ਹਜੇ ਤੱਕ ਕੋਈ ਵੀ ਜੀ, ਕਿਉਂਕਿ ਅਸੀਂ ਤਾਂ ਸਾਰਿਆਂ ਦਾ ਹੀ ਬਾਈਕਾਟ ਮੰਨ ਲਓ ਅਸੀਂ ਕਿਸੇ ਦਾ ਕੋਈ ਵਿਚਾਰ ਨਹੀਂ ਸੁਣਨਾ ਚਾਹੁੰਦੇ ਜੀ। ਅਸੀਂ ਸਾਰਿਆਂ ਨੂੰ ਮੰਨ ਕੇ ਚਲੋ ਪਿਛਲੇ 50 ਸਾਲਾਂ ਤੋਂ ਹੀ ਸੁਣਦੇ ਆਏ ਹਾਂ, ਸੋ ਇਸ ਸਾਲ ਅਸੀਂ ਕਿਸੇ ਦੀ ਮੰਨ ਲਓ ਸੁਣਨਾ ਨਹੀਂ ਚਾਹੁੰਦੇ ਸਪੀਚ ਜੀ।
ਹਾਂਜੀ ਖਾਲਸਾ ਜੀ, ਕੀ ਨਾਮ ਹੈ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਦੀਪ ਸਿੰਘ ਖਾਲਸਾ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਸਰ?
ਚਿੜੀਆ ਬਸ ਸਿੰਘ ਜੀ, ਜੋ ਨਈਆਂ ਵਾਲੇ ਪਿੰਡ ਵਿੱਚ ਆਉਂਦੀ ਹੈ, ਵਾਰਡ ਨੰਬਰ 1।
ਬਾਈਕਾਟ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਬਾਈਕਾਟ ਐ ਕਿ ਮੰਨ ਲਓ ਵੀ 50 60 ਸਾਲ ਤੋਂ ਸਾਡਾ ਇਹ ਪਿੰਡ ਵਸਿਆ ਹੋਇਆ, ਠੀਕ ਹੈ। ਸਾਨੂੰ ਪਹਿਲੇ ਦਿਨ ਤੋਂ ਕੋਈ ਸਹੂਲਤ ਨਹੀਂ ਦਿੱਤੀ ਗਈ, ਠੀਕ ਹੈ। ਜਿਹੜੀ ਸਰਕਾਰ ਆਉਂਦੀ ਹੈ ਸਾਨੂੰ ਲੋਲੀਪੌਪ ਦੇ ਕੇ ਚਲੇ ਜਾਂਦੀਆਂ ਹਨ, ਠੀਕ ਹੈ। ਹੁਣ ਸਾਨੂੰ ਥੋੜਾ ਮੋਟਾ ਭਰੋਸਾ ਇੱਕ ਨੇ ਜਤਾਇਆ, ਥੋੜਾ ਮੋਟਾ ਭਰੋਸਾ ਜਤਾਇਆ, ਠੀਕ ਹੈ ਨਾ। ਅਸੀਂ ਜਦੋਂ ਤੱਕ ਮੰਨ ਲਓ ਵੋਟਾਂ ਦਾ ਬਾਈਕਾਟ ਕਰ ਰੱਖਿਆ ਹੈ, ਠੀਕ ਹੈ, ਉਸ ਤੋਂ ਬਾਅਦ ਅਸੀਂ ਸੋਚਾਂਗੇ, ਜੇ ਸਾਡਾ ਕੰਮ ਕੋਈ ਸਟਾਰਟ ਕਰੂਗਾ ਤਾਂ ਫਿਰ ਵੇਖਾਂ ਵੋਟਾਂ ਪਾਉਣ ਵਾਸਤੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਤੁਹਾਡੇ ਤੱਕ?
ਨਹੀਂ, ਸਾਡੀ ਕਿਸੇ ਨੇ ਆ ਕੇ ਸਾਰ ਨਹੀਂ ਲੈਤੀ ਤੱਕ।
ਸਰ ਰੋਕਦੇ ਨੇ।
ਜੀ ਬਿਲਕੁਲ।
ਬਾਕੀ ਜਿਹੜੀ ਇਹਨਾਂ ਦੀ ਮੰਗ ਹੈਗੀ ਉਹਦੇ ਉੱਤੇ ਪਹਿਲਾਂ ਹੀ ਜਿਹੜੀ ਕਿ ਆਲਰੇਡੀ ਗੌਰ ਕਰਕੇ ਤੇ ਉਹ ਪੂਰੀ ਹੋ ਚੁੱਕੀ ਹੈ। ਤੁਸੀਂ ਸਮਝਾਇਆ ਹੈ ਆਪਣੀ ਵੋਟ ਦਾ ਅਧਿਕਾਰ ਜਿਹੜਾ ਉਹ ਜ਼ਰੂਰ ਵਰਤੋ ਤੁਸੀਂ, ਤੇ ਪਰ ਪੀਸਫੁਲੀ ਹੈਗਾ, ਕਿਸੇ ਨੂੰ ਰੋਕ ਨਹੀਂ ਰਹੇ। ਵੋਟ ਪਾਉਣ ਜਾਣਾ ਜਾਂ ਨਾ ਪਾਉਣ ਜਾਣਾ ਉਹ ਤਾਂ ਇਹਨਾਂ ਦੀ ਮਰਜ਼ੀ ਹੈ। ਆਪਾਂ ਇਹਨਾਂ ਨੂੰ ਸਮਝਾਇਆ ਜ਼ਰੂਰ ਹੈ ਵੀ ਵੋਟ ਪਾਓ ਆਪਣੀ।